ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਮੇਰੇ channel My Home and My Work ਤੇ। ਤੇ ਅੱਜ ਆਪਾਂ ਬਿਲਕੁਲ ਨਿਊ ਡਿਜ਼ਾਈਨ ਦੇ ਪੌਂਚੇ ਲੈ ਕੇ ਆਏ ਹਾਂ। ਪੌਂਚਾ ਬਣਾਵਾਂਗੇ, ਕਾਟਨ ਦਾ ਸੂਟ ਹੈ ਜੀ ਇਹ, ਬਿਲਕੁਲ ਨਿਊ ਡਿਜ਼ਾਈਨ ਦਾ ਪੌਂਚਾ। ਤੁਸੀਂ ਪਲਾਜ਼ੋ ਦਾ ਵੀ ਬਣਾ ਸਕਦੇ ਆ ਇਹ। ਤੇ ਸਲਵਾਰ ਆਪਾਂ ਕੱਟੀ ਹੈ ਜੀ ਬਿਲਕੁਲ ਸਟੇਟ, ਬਿਨਾਂ ਪੌਂਚਿਆਂ ਕੱਟਿਆਂ ਤੋਂ, ਬਿਲਕੁਲ ਸਟੇਟ ਹੈ। 22-23 ਇੰਚ ਘੇਰ ਦੀ ਸਲਵਾਰ ਹੈ ਇਹ। ਆਪਣੀ ਕਟਿੰਗ ਕਰ ਲਈ ਆਪਾਂ ਇਹ। ਵੇਖੋ ਇਸ ਤਰ੍ਹਾਂ ਇਹਦੇ ਵਿੱਚ ਇਹ ਇਸ ਤਰ੍ਹਾਂ ਹੀ ਆਪਾਂ ਮੂਹਰੀ ਰੱਖੀ, ਇਹ ਚ ਪੌਂਚਿਆਂ ਦਾ ਜੋੜ ਨਹੀਂਗਾ ਕਿਤੇ। ਤੇ ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲਾਂਗੇ ਜੀ। ਇਹਦਾ ਆਪਾਂ ਬਣਾਵਾਂਗੇ ਡਿਜ਼ਾਈਨਰ ਪੌਂਚਾ। ਤੇ ਇੱਕ ਮੈਂ ਇੱਥੇ ਕਲੀਅਰ ਕਰਦਾਂ, ਜੇ ਤੁਹਾਡੀ ਸਲਵਾਰ ਦੀ ਜਿੰਨੀ ਲੰਬਾਈ ਉਹ ਤੋਂ 2 ਇੰਚ ਇਹ ਲੰਬਾਈ ਘੱਟ ਕਰਨੀ ਹੈ, ਫਿਰ ਤੁਹਾਡਾ ਇਹ ਡਿਜ਼ਾਈਨ ਬਣੂਗਾ। ਇਹਦੇ ਵਾਸਤੇ ਆਪਾਂ ਜੁਆਇੰਟ ਲਾਉਣ ਵਾਸਤੇ ਇਸ ਤਰ੍ਹਾਂ ਦੀ ਕਾਟਨ ਦੀ ਹੀ ਜੁਆਇੰਟ ਲੈਸ ਲਵਾਂਗੇ ਤੇ ਇਹਨੂੰ ਆਪਾਂ ਜੁਆਇੰਟ ਕਰਨ ਲਈ ਇਹਦੇ ਉੱਪਰ ਰੱਖ ਦਾਂਗੇ। ਇਸ ਤਰ੍ਹਾਂ ਕਰਕੇ ਇਹਦੀ ਸਿਲਾਈ ਲਾ ਲਾਂਗੇ। ਆਪਾਂ ਬਿਲਕੁਲ ਨਿਊ ਡਿਜ਼ਾਈਨ ਦਾ ਪੌਂਚਾ ਬਣਾਵਾਂਗੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਤੁਸੀਂ ਪਹਿਲਾਂ ਨਹੀਂ ਕਦੇ ਪਾਇਆ ਹੋਣਾ ਇਸ ਤਰ੍ਹਾਂ ਦਾ ਪੌਂਚਾ ਬਣਾ ਕੇ। ਬਿਲਕੁਲ ਨਵੇਂ ਡਿਜ਼ਾਈਨ ਦਾ ਪੌਂਚਾ ਹੈ ਜੀ। ਤੇ 2 ਇੰਚ ਤੁਸੀਂ, ਮੈਂ ਤੁਹਾਨੂੰ ਕਲੀਅਰ ਕਰਦਾ ਕਿ 2 ਇੰਚ ਤੁਸੀਂ ਸਲਵਾਰ ਦੀ ਲੰਬਾਈ ਘੱਟ ਰੱਖਣੀ ਹੈ ਜਦੋਂ ਇਸ ਤਰ੍ਹਾਂ ਦਾ ਤੁਸੀਂ ਪੌਂਚਾ ਬਣਾਉਣਾ ਵਾ। ਤੇ ਆਪਾਂ ਇਹ ਸਿਲਾਈ ਲਾ ਕੇ ਕੰਪਲੀਟ ਕਰ ਲਈਏ ਜੀ। ਲਓ ਜੀ, ਇਸ ਤਰ੍ਹਾਂ ਦਾ ਆਪਾਂ ਜੁਆਇੰਟ ਤਿਆਰ ਕਰ ਲਿਆ ਇੱਕ ਸਾਈਡ ਤੇ ਲਾ ਕੇ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਲਾਇਆ ਆਪਾਂ। ਇਹ ਕਾਟਨ ਦਾ ਸੂਟ ਕਰਕੇ ਇਹਦਾ ਨਹੀਂ ਨਿਕਲਦਾ। ਜੇ ਥੋੜ੍ਹਾ ਜਿਹਾ ਤੁਹਾਨੂੰ ਲੱਗੇ ਵੀ ਕੋਈ ਮਾੜਾ ਮੋਟਾ ਸਿੰਥੈਟਿਕ ਸੂਟ ਹੈ, ਉਹਦੇ ਧਾਗੇ ਨਿਕਲਦੇ, ਥੋੜ੍ਹਾ ਜਿਹਾ ਤੁਸੀਂ ਆਹ ਵਾਲੀ ਚੀਜ਼ ਜ਼ਿਆਦਾ ਵਿੱਚ ਫੋਲਡ ਕਰ ਲਿਓ ਜੀ। ਤੁਹਾਨੂੰ ਸਲਵਾਰ ਦੀ ਲੈਂਥ ਦਾ ਹਿਸਾਬ ਕਿਤਾਬ ਰੱਖਣਾ ਪਊਗਾ ਜੀ। ਉਸ ਤੋਂ ਬਾਅਦ ਜੀ ਦੋਵਾਂ ਪੌਂਚਿਆਂ ਵਾਸਤੇ ਆਪਾਂ 1 ਮੀਟਰ ਤੋਂ ਉੱਪਰ ਕੱਪੜਾ ਲਿਆ ਸੀਗਾ ਪੰਟੈਕਸ ਪਾਉਣ ਵਾਸਤੇ। ਇਹ ਆਪਾਂ ਇਸ ਤਰ੍ਹਾਂ ਕਰਕੇ ਪਾਏ ਆ ਜੀ। ਇਹ 4-5 ਇੰਚ ਕੱਪੜਾ ਵਿੱਚ ਆ ਜਾਂਦਾ। ਇਹ ਟੇਢੇ ਲੋਟ ਨਹੀਂ ਪਾਏ ਜੀ ਆਪਾਂ, ਇਸ ਤਰ੍ਹਾਂ ਕਰਕੇ ਫੋਲਡ ਹੋਊਗਾ ਨਾ ਤਾਂ ਪੌਂਚੇ ਵਿੱਚ ਤੁਹਾਨੂੰ ਕੋਈ ਵੀ ਕਾਟਨ ਦਾ ਸੂਟ ਆ ਘਰੇ ਪਾਉਣ ਵਾਲਾ ਹਨਾ, ਜੇ ਤੁਸੀਂ ਬਾਹਰ ਅੰਦਰ ਸੂਟ ਪਾਉਣ ਵਾਲਾ ਤਾਂ ਪੇਸਟੀ ਪੇਪਰ ਲਾ ਲਿਓ, ਤੇ ਨਹੀਂ ਆਪਾਂ ਮਤਲਬ ਕਿ ਇਸ ਤਰ੍ਹਾਂ ਕਰਕੇ ਹੀ ਨਾ ਇਹ ਤੇ 1 ਮੀਟਰ ਤੋਂ ਉੱਪਰ ਲਿਆ ਸੀ, ਅੱਧੋ ਅੱਧ ਕਰ ਲਿਆ ਇਹ ਦੋਵਾਂ ਪੌਂਚਿਆਂ ਦਾ, ਇਹ ਇੱਕ ਪੌਂਚੇ ਦਾ ਵਾ। ਤੇ ਹੁਣ ਇਹਦਾ ਜੁਆਇੰਟ ਕਿਵੇਂ ਆਪਾਂ ਕਿਸ ਤਰ੍ਹਾਂ ਲਾਉਣੇ ਇਹਦੇ ਨਾਲ, ਇਹ ਆਪਾਂ ਤੁਹਾਨੂੰ ਦੱਸਦੇ ਹਾਂ। ਬਹੁਤ ਹੀ ਨਿਊ ਲੁੱਕ ਦਾ ਤੇ ਸੌਖੇ ਤਰੀਕੇ ਨਾਲ ਤਿਆਰ ਹੁੰਦਾ ਜੀ ਇਹ। ਇਹਦੇ ਵਾਸਤੇ ਤੁਸੀਂ ਇਸ ਤਰ੍ਹਾਂ ਕਰਕੇ ਇਹਨੂੰ ਪੁੱਠਾ ਰੱਖ ਲੈਣਾ ਤੇ ਲੈਸ ਉੱਪਰ ਸਿੱਧੀ ਰੱਖ ਕੇ ਇਹਦੇ ਨਾਲ ਆਪਾਂ ਫੇਰ ਜੁਆਇੰਟ ਜੋੜ ਲਾ ਲੈਂਦੇ ਆ, ਯਾਨੀ ਕਿ ਇਹਦੇ ਨਾਲ ਜੋੜ ਲੈਂਦੇ ਆ ਆਪਾਂ, ਲੈਸ ਨੂੰ ਪੌਂਚੇ ਦੇ ਨਾਲ ਅਟੈਚ ਕਰ ਲੈਂਦੇ ਆ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਕਰਕੇ ਆਪਾਂ ਸਿਲਾਈ ਲਾ ਕੇ ਫਿਰ ਤੁਹਾਨੂੰ ਦੱਸਦੇ ਆ ਆਪਾਂ ਗਾਂਹ ਕਿਸ ਤਰ੍ਹਾਂ ਕਰਦੇ ਆ। ਕਿਉਂਕਿ ਜੀ ਕਈ ਵਾਰ ਨਾ ਇੱਕ ਵਾਰ ਦੱਸਿਆ ਡਿਜ਼ਾਈਨ ਨਹੀਂ ਪਤਾ ਲੱਗਦਾ ਵੀ ਆਪਾਂ ਨੂੰ ਕਿਸ ਤਰ੍ਹਾਂ ਦਾ ਡਿਜ਼ਾਈਨ ਹੈ ਇਹ। ਤੇ ਇਸ ਤਰ੍ਹਾਂ ਕੰਪਲੀਟ ਕਰਨਾ, ਤੁਸੀਂ ਖਿਆਲ ਰੱਖਣਾ ਜੀ ਇਸ ਗੱਲ ਦਾ।
ਜਿਹੜਾ ਇਹ ਜੁਆਇੰਟ ਆਪਾਂ ਦੂਹਰਾ ਕਰਕੇ ਲਾਉਣ ਜਾ ਰਹੇ ਹਾਂ, ਇਹ ਦੂਹਰਾ ਪੌਂਚਾ ਫੋਲਡ ਕਰਾਂਗੇ ਆਪਾਂ ਇਹਦੇ ਵਾਸਤੇ। ਕਾਟਨ ਦਾ ਸੂਟ ਹੈ ਜੀ, ਘਰੇ ਪਾਉਣ ਵਾਲਾ। ਮੈਂ ਪੇਸਟੀ ਪੇਪਰ ਵੀ ਨਹੀਂ ਪਾਇਆ, ਬੋਕਰਮ ਨਹੀਂ ਪਾਈ, ਐਵੇਂ ਨਾ ਮੁੜ ਕੇ ਕਰੜਾ ਜਿਹਾ ਹੁੰਦਾ ਹਨਾ, ਵਿੱਚ ਖੁੱਬਦਾ ਜਿਹਾ ਰਹਿੰਦਾ ਵਾ। ਇਸ ਤਰ੍ਹਾਂ ਆਪਣਾ ਇਹ ਜੁਆਇੰਟ ਲੱਗ ਗਿਆ ਜੀ। ਤੇ ਹੁਣ ਪਤਾ ਕੀ ਕਰਨਾ ਆਪਾਂ, ਇਹ ਜੁਆਇੰਟ ਆਪਣਾ ਲੱਗ ਗਿਆ, ਲਓ ਜੀ। ਤੇ ਹੁਣ ਪਤਾ ਕੀ ਕਰਨਾ ਆਪਾਂ, ਇਹਨੂੰ ਆਪਾਂ ਕਰਨਾ ਇਸ ਤਰ੍ਹਾਂ ਫੋਲਡ ਕਰਕੇ ਨਾ, ਇਸ ਤਰ੍ਹਾਂ ਫੋਲਡ ਹੋ ਜਾਊਗਾ ਜੀ। ਸਲਵਾਰ ਦੀ ਲੰਬਾਈ 2 ਇੰਚ ਤੁਸੀਂ ਘੱਟ ਰੱਖਣੀ ਆਮ ਨਾਲੋਂ, ਤੇ ਮੂਹਰੀ ਜੇ ਤੁਸੀਂ ਇੱਥੋਂ 8 ਇੰਚ ਰੱਖਣੀ ਹੈ ਤਾਂ 9 ਇੰਚ ਰੱਖਣੀ ਆ ਜੀ। ਜੇ ਤੁਸੀਂ ਦੂਜੂ ਵੀ ਪੌਂਚਾ ਬਣਾ ਰਹੇ ਆ ਹਨਾ, ਵੀ ਕੁੰਦਿਆਂ ਪਾ ਕੇ, ਫਿਰ ਵੀ ਉਸ ਹਿਸਾਬ ਨਾਲ ਵੱਧ ਰੱਖਿਓ, ਕਿਉਂਕਿ ਜੀ ਇੱਥੋਂ ਥੋੜ੍ਹੀ ਜਿਹੀ ਕਾਟ ਪੈ ਕੇ ਇੰਚ ਦਾ ਫਰਕ ਪਊਗਾ। ਕਿੱਥੇ ਇੱਥੇ ਪੌਂਚਾ ਬਣਨਾ, ਕਿੱਥੋਂ ਇੱਥੋਂ ਕਾਟ ਪਊਗੀ, ਐਵੇਂ ਨਾ ਹੋਏ ਮੁੜ ਕੇ ਆਪਦੀ ਤੁਸੀਂ ਮੂਹਰੀ ਘਟਾ ਲਿਓ। ਤੇ ਇਹਨਾਂ ਗੱਲਾਂ ਦਾ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਤੁਹਾਨੂੰ ਦੱਸਾਂਗੇ ਹਨਾ, ਇਹ ਨਹੀਂਗਾ ਵੀ ਵੀਡੀਓ ਬਣਾਈ ਤੇ ਗਾਂਹ ਹੋਏ। ਆਪਾਂ ਜ਼ਰੂਰ ਤੁਹਾਨੂੰ ਨੌਲੇਜ ਨਾਲ ਦੀ ਨਾਲ ਦਿੰਨੇ ਵੀ 2 ਇੰਚ ਤੁਸੀਂ ਸਲਵਾਰ ਆਪਦੀ ਲੰਬਾਈ ਘੱਟ ਰੱਖਿਓ, ਕਿਉਂਕਿ ਆਪਾਂ ਜਿਹੜਾ ਆਹ ਕੱਪੜਾ ਜੀ ਇਹ 6 ਇੰਚ ਹੈ ਤੇ 6.25 ਇੰਚ ਰੱਖਿਆ, ਯਾਨੀ ਕਿ 3 ਇੰਚ ਇਹ ਰੈਡੀ ਰਹਿ ਜੂਗਾ ਦੂਹਰਾ ਹੋ ਕੇ। ਇਸ ਤਰ੍ਹਾਂ ਉਸ ਹਿਸਾਬ ਨਾਲ ਜੇ ਤੁਸੀਂ ਜ਼ਿਆਦਾ ਲੰਮਾ ਰੱਖਣਾ ਵੀ ਕਈ ਗਿੱਠ ਗਿੱਠ ਵੀ ਚੌੜੇ ਪੌਂਚੇ ਵੀ ਹਨਾ ਆਪਾਂ ਪਾ ਲੈਂਦੇ ਆ, ਫਿਰ ਤੁਸੀਂ ਉਸ ਹਿਸਾਬ ਨਾਲ ਜ਼ਿਆਦਾ ਰੱਖ ਲਿਓ। ਤੇ ਆਪਾਂ ਤਾਂ ਇਹ 2 ਇੰਚ ਸਲਵਾਰ ਦੀ ਲੈਂਥ ਘੱਟ ਰੱਖੀ ਸੀਗੀ ਤੇ ਉਸ ਹਿਸਾਬ ਨਾਲ ਇਹ 3 ਇੰਚ ਕੱਪੜਾ 1 ਇੰਚ ਯਾਨੀ ਕਿ ਇਹਦੇ ਵਿੱਚ ਫੋਲਡ ਹੋ ਜੂਗਾ। ਆਪਾਂ ਤੁਹਾਨੂੰ ਰੈਡੀ ਕਰਕੇ ਦਿਖਾਉਣੇ, ਬਹੁਤ ਸੌਖਾ ਤੇ ਆਸਾਨ ਜਿਹਾ ਤਰੀਕਾ, ਤੁਸੀਂ ਪਹਿਲਾਂ ਕਦੇ ਨਹੀਂ ਪਾਇਆ ਹੋਣਾ। ਜੇ ਤੁਸੀਂ ਆਹ ਜੁਆਇੰਟ ਜੋੜ ਲਾਉਣਾ ਤਾਂ ਲਾ ਲਿਓ, ਨਹੀਂ ਤੁਹਾਡੀ ਮਰਜ਼ੀ ਹੈ ਜੀ, ਇਹ ਜ਼ਰੂਰੀ ਨਹੀਂਗਾ। ਆਪਾਂ ਤਾਂ ਸਿਰਫ ਇੱਕ ਸ਼ੋਅ ਵਜੋਂ ਲਾ ਲਿਆ, ਆਪਣੇ ਕੋਲੇ ਵਾਧੂ ਹੀ ਪਿਆ ਸੀ, ਇਹ ਦੁਪੱਟੇ ਨਾਲੋਂ ਲਾਹਿਆ ਵਾ। ਗੋਟਾ ਆਪਾਂ ਕੋਈ ਖਾਸ ਇਹਦੇ ਵਾਸਤੇ ਲਿਆਂਦਾ ਨਹੀਂਗਾ ਵੀ ਆਪਾਂ ਵੀ ਪੌਂਚੇ ਬਣਾਉਣੇ ਤਾਂ ਤਾਂ ਲਿਆਂਦਾ ਵਾ। ਸੂਟ ਦੀ ਲੈਸ ਜ਼ਰੂਰ ਲਿਆਂਦੀ ਸੀ ਤੇ ਫਿਰ ਮੈਂ ਦਿਮਾਗ 'ਚ ਆਇਆ, ਮੈਂ ਕਿਹਾ ਪੌਂਚੇ ਦਾ ਡਿਜ਼ਾਈਨ ਕਰ ਲਈਏ, ਕਿਉਂਕਿ ਆਪਾਂ ਘਰੇ ਸੂਟ ਪਾਉਣਾ ਤੇ ਬਿਲਕੁਲ ਨਿਊ ਹੌਲੀ ਜਿਹੀ ਸਲਵਾਰ ਬਣਾਉਣੇ ਆ, ਵੀ ਮੁੜ ਕੇ ਲੋਟ ਨਹੀਂ ਆਉਂਦੀ ਗੀ, ਗਰਮੀ ਆ, ਕੁਛ ਕੁਛ ਕੰਮ ਦਾ ਹੁੰਦਾ ਵਾ। ਫਿਰ ਕਈ ਵਾਰ ਹੈਵੀ ਸਲਵਾਰ ਹਨਾ ਬੈਠਦੇ ਮਗਰੋਂ ਤੇ ਪਹਿਲਾਂ ਸਲਵਾਰ ਡਿੱਗ ਪੈਂਦੀ ਆ ਤੇ ਜਾਂ ਸੁੱਕਦੀ ਨਹੀਂ ਹਨਾ ਮੁੜ ਕੇ ਧੋਤੀ ਵੀ। ਸਰਦੀਆਂ 'ਚ ਤਾਂ ਭਾਰੀ ਸਲਵਾਰ ਕੰਮ ਆ ਜਾਂਦੀ, ਠੰਡ ਨਹੀਂ ਲੱਗਦੀ, ਪਰ ਗਰਮੀਆਂ ਦੇ ਵਿੱਚ ਤੰਗ ਕਰਦੀ ਆ। ਠੀਕ ਹੈ ਜੀ, ਇਸ ਤਰ੍ਹਾਂ ਆਪਣਾ ਬਣ ਗਿਆ ਜੀ। ਇਸ ਤਰ੍ਹਾਂ ਤੁਸੀਂ ਇਹਦੀ ਲੁੱਕ ਇਧਰੋਂ ਵੀ ਚੈੱਕ ਕਰ ਸਕਦੇ ਹੋ।
ਤੇ ਹੁਣ ਤੁਸੀਂ ਇਹਨੂੰ ਮਸ਼ੀਨ ਥੱਲਿਓਂ ਕੱਢ ਲਿਓ ਤੇ ਕੱਢ ਕੇ ਜਿੰਨੀ ਆਪਣੀ ਮੂਹਰੀ ਦੀ ਲੈਂਥ ਆ, ਤੁਸੀਂ ਉਨੀ ਇਹਦੀ ਮੂਹਰੀ ਇਸ ਤਰ੍ਹਾਂ ਕਰਕੇ ਆਪਾਂ ਮੂਹਰੀ ਆਪਦੀ ਰੱਖ ਕੇ, ਦੇਖੋ ਜੀ, ਆਪਾਂ ਤੁਹਾਨੂੰ ਕੈਮਰੇ 'ਚ ਹੀ ਦਿਖਾਉਣੇ ਆ। ਇਸ ਤਰ੍ਹਾਂ ਨਾ ਮੂਹਰੀ ਦੂਹਰਾ ਫੋਲਡ ਕਰ ਲਿਓ, ਜੁਆਇੰਟ ਲੈਸ ਨਾਲ ਆਪਣਾ ਇੱਕੋ ਜਿਹਾ ਹੀ ਆ ਜਾਊਗਾ, ਕਿਉਂਕਿ ਵਧਣਾ ਘਟਣਾ ਤਾਂ ਇਹ ਹੈ ਨਹੀਂਗਾ ਜੀ। ਕਾਟਨ ਦਾ ਸੂਟ ਸੌਖਾ ਹੋ ਜਾਂਦਾ। ਹੁਣ ਆਪਾਂ ਰੱਖਾਂਗੇ ਜੀ ਇਹਦੀ ਮੂਹਰੀ। ਆਪਾਂ ਥੋੜਾ ਜਿਹਾ ਲਾ ਕੇ ਦਿਖਾਉਣੇ, ਕਿਉਂਕਿ ਜੀ ਹਜੇ ਵਲ ਪਾਉਣ ਵਾਲੇ ਆ। ਬੈਲਟ ਵਾਲੀ ਸਲਵਾਰ ਆ, ਬੈਲਟ ਵਾਲੀ ਸਲਵਾਰ ਆ, ਮਤਲਬ ਸਲਵਾਰ ਆਪਣੀ ਨਾਰਮਲ ਉਦਾਂ ਹੀ ਆ। ਤੇ ਇਸ ਤਰ੍ਹਾਂ ਆਪਾਂ ਥੋੜੀ ਜਿਹੀ ਸਿਲਾਈ ਲਾ ਕੇ ਦਿਖਾਈ ਤੁਹਾਨੂੰ ਇੱਥੋਂ ਕੁ ਤੱਕ ਹੀ। ਤੇ ਕਿਉਂਕਿ ਜੀ ਇਹ ਮੁੜ ਕੇ ਆਪਾਂ ਸਲਵਾਰ ਦੇ ਵਲ ਪਾ ਲਗੇ, ਫਿਰ ਆਪਾਂ ਕੰਪਲੀਟ ਕਰਦੇ, ਆਪਾਂ ਸਿੱਧਾ ਕਰਕੇ ਵੀ ਦਿਖਾ ਦਿੰਨੇ ਆ ਮੂਹਰੀ ਕਿਵੇਂ ਬਣੀ। ਬਾਕੀ ਆਪਾਂ ਵਲ ਪਾ ਕੇ ਕੰਪਲੀਟ ਕਰਕੇ ਵੀ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਸ ਤਰ੍ਹਾਂ ਕਰਕੇ ਇਹ ਮੂਹਰੀ ਰੈਡੀ ਹੋ ਗਈ ਆ। ਤੁਸੀਂ ਪਹਿਲਾਂ ਕਦੇ ਨਹੀਂ ਇਹੋ ਜਿਹਾ ਡਿਜ਼ਾਈਨ ਪਾਇਆ ਹੋਣਾ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਮੇਰਾ ਮੂਹਰੀ ਦਾ ਡਿਜ਼ਾਈਨ, ਜ਼ਰੂਰ ਦੱਸਿਓ ਜੀ ਕਮੈਂਟ ਕਰਕੇ। ਦੇਖੋ ਜੀ, ਇਸ ਤਰ੍ਹਾਂ ਮੂਹਰੀ ਦਾ ਡਿਜ਼ਾਈਨ ਹੈ ਤੇ ਦੂਜਾ ਵੀ ਆਪਾਂ ਪਹੁੰਚਾ ਤਿਆਰ ਕਰ ਲਿਆ ਜੀ। ਇਹਨੂੰ ਆਪਾਂ ਫੋਲਡ ਕਰਨਾ ਹਜੇ, ਇਸ ਤਰ੍ਹਾਂ ਕਰਕੇ ਰੈਡੀ ਹੋ ਜੂਗਾ ਇਹ। ਤੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਲਾਵਾਂਗੇ, ਜਿਸ ਤੋਂ ਪਹਿਲਾਂ ਜੀ ਆਪਾਂ ਝੋਲੀ ਵਾਲੀਆਂ ਸਿਉਣਾ ਆਸਣ ਵਾਲੀਆਂ ਜੋੜ ਕੇ ਇਹਦੇ ਵਿੱਚ, ਤੇ ਥੋੜਾ ਜਿਹਾ ਆਪਾਂ ਆਸਣ ਵੀ ਪਾਇਆ ਸੀ, ਕਿਉਂਕਿ ਬਿਨਾਂ ਆਸਣ ਤੋਂ ਸਟੇਟ ਸਲਵਾਰ ਨਾ ਜਦੋਂ ਆਪਾਂ ਨਿਉ ਕੇ ਚੀਜ਼ ਥੱਲਿਓਂ ਕੋਈ ਚੱਕਦੇ ਹਾਂ, ਉਦੋਂ ਚੱਕੀ ਜਾਂਦੀ ਹੈ। ਤੇ ਥੋੜਾ ਜਿਹਾ ਆਸਣ ਭਾਵੇਂ 2 ਇੰਚ ਦਾ ਹੀ ਤੁਸੀਂ ਪਾ ਲਿਆ ਕਰੋ, ਜ਼ਰੂਰ ਪਾ ਲਿਆ ਕਰੋ ਆਸਣ ਸਲਵਾਰ ਦੇ ਵਿੱਚ। ਇਸ ਤਰ੍ਹਾਂ ਆਪਾਂ ਸਲਵਾਰ ਦੀ ਮੂਹਰੀ ਹੈ, ਤੁਸੀਂ ਪੈਂਟ ਪਲਾਜ਼ੋ ਦੀ ਵੀ ਕਰ ਸਕਦੇ ਆ, ਨਾਲੇ ਤਾਂ ਤੁਹਾਡੀ ਸਲਵਾਰ ਲੱਗੂਗੀ, ਨਾਲੇ ਤੁਹਾਡਾ ਪੈਂਟ ਪਲਾਜ਼ੋ ਲੱਗੂਗਾ, ਇਹ ਪਤਾ ਨਹੀਂ ਲੱਗਣਾ। ਨਿਊ ਲੁੱਕ ਦਾ ਜਮਾ ਬਿਲਕੁਲ ਇਹ ਹੈਗਾ ਜੀ ਡਿਜ਼ਾਈਨ ਪਹੁੰਚਿਆਂ ਦਾ। ਹਜੇ ਆਪਣਾ ਪ੍ਰੈਸ ਕਰਨ ਵਾਲਾ ਵਾ ਤੇ ਇਹਦੇ ਨਾਲ ਇਹਦੇ ਉੱਪਰ ਤੁਸੀਂ ਹੋਰ ਡਿਜ਼ਾਈਨਿੰਗ ਵੀ ਕਰ ਸਕਦੇ ਆ, ਹਨਾ। ਜਿਵੇਂ ਆਹ ਆਪਣੇ ਕੋਲੇ ਲੈਸ ਹੈਗੀ ਆ, ਜਿਹਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਆ, ਹਨਾ, ਇਹ ਵੀ ਤੁਸੀਂ ਲਾ ਸਕਦੇ ਆ। ਇਹਦੇ ਨਾਲ ਬਹੁਤ ਸਾਰੀਆਂ, ਇੱਕ ਲੈਸ ਤਾਂ ਮੈਂ ਲਿਆਈ ਸੀ, ਦੋ ਤਿੰਨ ਆਪਾਂ ਨੂੰ ਘਰੋਂ ਹੀ ਮਿਲ ਗਈਆਂ, ਪਤਾ ਨਹੀਂ ਸੀਗਾ। ਆਹ ਲਿਆਈ ਸੀ ਮੈਂ ਡਾਰਕ ਜੀ ਇਹਦੇ ਨਾਲ, ਤੇ ਆਹ ਵੀ ਇੱਕ ਇਹਦੇ ਨਾਲ ਮਿਲ ਗਈ ਤੇ ਆਹ ਵੀ ਮਿਲ ਗਈ। ਆਹ ਡਿਜ਼ਾਈਨ ਹੋਰ ਹੈ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਹੈ ਇਹਦਾ। ਇਹਦਾ ਡਿਜ਼ਾਈਨ ਇਸ ਤਰ੍ਹਾਂ ਦਾ। ਆਪਾਂ ਹੋਰ ਵੀ ਲੈਸਾਂ ਲਾ ਸਕਦੇ ਸੀ ਇਹਦੇ ਨਾਲ। ਇੱਥੇ ਵੀ ਆਪਾਂ ਤੁਸੀਂ ਲਾ ਕੇ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਆ ਸਾਰੇ ਦੇ ਵਿੱਚ, ਪਰ ਆਪਾਂ ਸਿੰਪਲ ਰੱਖਿਆ ਜੀ, ਕਿਉਂਕਿ ਕਾਟਨ ਦਾ ਘਰੇ ਪਾਉਣ ਵਾਲਾ ਸੂਟ, ਆਪਾਂ ਬਾਹਲੀ ਇਹਦੀ ਡਿਜ਼ਾਈਨਿੰਗ ਨਹੀਂ ਕਰਦੇ। ਇਸੇ ਤਰ੍ਹਾਂ ਹੀ ਇਹ ਸਿੰਪਲ ਜੀ ਲੁੱਕ 'ਚ ਤਿਆਰ ਹੋਊਗਾ। ਬਾਕੀ ਇਹ ਜੀ ਸਟੇਟ ਸਲਵਾਰ ਦੀ ਗੱਲ ਵੀ ਤੁਸੀਂ ਨਾ ਇਹਦੇ ਤੇ ਲਾਸਟਿਕ ਪਾਇਆ ਕਰੋ। ਆਪਾਂ ਇਸ ਤਰ੍ਹਾਂ ਬਣਾ ਕੇ ਇਹ ਛੱਡਤੀ ਆ ਜੀ। ਹੁਣ ਇਹ ਤੇ ਆਪਾਂ ਥੋੜੀ ਜਿਹੀ ਚੌੜੀ ਲਾਸਟਿਕ ਪਾਵਾਂਗੇ, ਇੰਚ, 1.25 ਇੰਚ ਵਾਲੀ। ਤੇ ਇਹਦੇ ਨਾਲ ਨਾ ਫਿਰ ਪਹੁੰਚਾ ਫਿਰਦਾ ਨਹੀਂਗਾ। ਜਿਹੜੀ ਇੱਥੋਂ ਕਰੀਜ ਹੁੰਦੀ ਆ ਪਹੁੰਚੇ ਦੀ, ਆਹ ਵਾਲੀ ਇੱਥੋਂ ਸੈਂਟਰ ਵਾਲੀ, ਉਸ ਕਰੀਜ ਤੇ ਵਾਲ ਜ਼ਰੂਰ ਪਾਇਆ ਕਰੋ ਉੱਪਰ, ਫਿਰ ਪਹੁੰਚਾ ਤੁਹਾਡਾ ਫਿਰਦਾ ਨਹੀਂ, ਫਿਰ ਸਲਵਾਰ ਦੀ ਲੁੱਕ ਬਹੁਤ ਸੋਹਣੀ ਹੋਊਗੀ।
ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਬਿਲਕੁਲ ਨਿਊ ਲੁੱਕ ਦੀ ਮੂਰੀ ਜਾਂ ਪਹੁੰਚਾ ਤੁਸੀਂ ਕੀ ਕਹਿੰਦੇ ਆ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ? ਸਿੰਪਲ ਤੇ ਸੋਬਰ ਜਿਹਾ ਡਿਜ਼ਾਈਨ ਆ, 10-20 ਮਿੰਟ 'ਚ ਇੱਕ ਪਹੁੰਚਾ ਤਿਆਰ ਹੋ ਜਾਂਦਾ ਜੀ। ਆਪਾਂ ਘੰਟੇ 'ਚ ਸਲਵਾਰ ਤਿਆਰ ਕਰ ਲਈ ਆ। ਤੇ ਠੀਕ ਹੈ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਜਾਂ ਬਲੌਗ ਨਾਲ। ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਹੈ ਜੀ।